ਡਾਕਟਰ ਸਾਹਿਬ, ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਇੱਕ ਲੁਹਾਰੇ ਦਾ ਕੇਸ ਸੁਲਝਿਆ ਹੋਇਆ, ਤਾਂ ਕੀ ਅਪਡੇਟ ਹੈ ਜੀ ਹੁਣ?
ਇਹ ਪਿੱਛੇ ਲੁਹਾਰੇ ਪਿੰਡ ਦਾ ਇੱਕ ਬੱਚਾ ਸੀਗਾ ਸੁਖਮਨ, ਉਹਦੇ ਫਾਦਰ ਦੀ ਪਹਿਲਾਂ 3 ਕੁ ਸਾਲ ਪਹਿਲਾਂ ਮੌਤ ਹੋ ਗਈ ਸੀ। ਉਹਦੀ ਮਾਂ ਸੀ ਵੀਰਪਾਲ ਕੌਰ, ਉਹ ਉਹਨੂੰ ਲੈ ਕੇ ਆਪਦੇ ਬੱਚੇ ਨੂੰ ਤੇ ਜ਼ਿਲ੍ਹਾ ਬਰਨਾਲਾ ਦਾ ਪਿੰਡ ਬਖਤਗੜ੍ਹ ਸੀ, ਉੱਥੇ ਚਲੀ ਗਈ ਸੀ। ਉੱਥੇ ਫਿਰ ਉਸ ਤੋਂ ਬਾਅਦ ਉਹਨੂੰ ਅੱਗੇ ਕਿਤੇ ਉਹਦੇ ਵਿਆਹ ਦਿੱਤਾ ਗਿਆ ਉਹਨੂੰ ਲੌਂਗੋਵਾਲ ਦੇ ਕੋਲੇ ਮੰਡੇਰ ਪਿੰਡ ਦੇ ਵਿੱਚ। ਤੇ ਬੱਚੇ ਦੀ ਮੌਤ ਹੋਣ ਤੋਂ ਬਾਅਦ ਉਹ ਬੱਚੇ ਦੀ ਡੈੱਡ ਬੋਡੀ ਸੀਗੀ, ਉਹ ਲੁਹਾਰਾ ਪਿੰਡ ਦੇ ਜਿਹੜਾ ਉਹ ਪਿੰਡ ਦੇ ਸੂਏ ਕੋਲੇ ਸਿੱਟ ਦਿੱਤੀ ਸੀਗੀ। ਤੇ ਉਹ 2 ਤਰੀਕ ਨੂੰ ਸਾਨੂੰ ਰਾਤ ਨੂੰ ਸੂਚਨਾ ਮਿਲਣ ਤੇ ਉਹ ਡੈੱਡ ਬੋਡੀ ਅਸੀਂ ਲੈ ਕੇ ਹਸਪਤਾਲ 'ਚ ਉਹਦੀ ਕਾਰਵਾਈ ਕੀਤੀ ਸੀ। ਤੇ 4 ਤਰੀਕ ਨੂੰ ਉਹਨਾਂ ਦੀ ਮਾਤਾ ਨੂੰ ਲੱਭ ਕੇ ਉਹਦੇ ਬਿਆਨ ਦੇ ਉੱਤੇ ਅਸੀਂ ਕਤਲ ਦਾ ਪਰਚਾ ਦਰਜ ਕੀਤਾ ਸੀਗਾ। ਤੇ ਕੱਲ ਸਾਨੂੰ ਜਿਹੜਾ ਉਹ ਸੂਚਨਾ ਮਿਲੀ ਸੀ ਵੀ ਜਿਹੜੇ ਦੋਸ਼ੀ ਨੇ ਇਸ ਕੇਸ ਦੇ, ਜਿਹੜੀ ਵੀਰਪਾਲ ਕੌਰ ਆ, ਜਿਹੜੀ ਬਖਤਗੜ੍ਹ ਵਿਆਹੀ ਹੋਈ ਹੈ, ਤੇ ਉਹਦੇ ਘਰ ਵਾਲਾ ਸਰਜੀਤ ਸਿੰਘ, ਇਹ ਦੋਨੇ ਇੱਥੋਂ ਆਪਦੀ ਗ੍ਰਿਫਤਾਰੀ ਤੋਂ ਡਰ ਕੇ ਛੁਪ ਕੇ ਤੇ ਉਹ ਰਾਜਸਥਾਨ ਦੇ ਜਿਹੜਾ ਉਹ ਬੀਕਾਨੇਰ ਜ਼ਿਲ੍ਹੇ ਦੇ ਪਿੰਡ ਖਾਜੂਵਾਲ ਦੇ ਵਿੱਚ ਜਾ ਕੇ ਆਪਦੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਨੇ ਪਨਾਹ ਲਈ ਸੀ। ਉਹਨਾਂ ਦੀ ਸੂਚਨਾ ਮਿਲਣ ਤੇ ਅਸੀਂ ਜਿਹੜਾ ਚੌਂਕੀ ਇੰਚਾਰਜ ਸਾਡੇ ਐਸਆਈ ਪ੍ਰੀਤਮ ਸਿੰਘ ਤੇ ਪੁਲਿਸ ਪਾਰਟੀ ਨੂੰ ਉੱਥੇ ਭੇਜਿਆ ਤੇ ਇਹਨਾਂ ਨੇ ਬੜੀ ਸੂਝ-ਬੂਝ ਦੇ ਨਾਲ ਉੱਥੇ ਬਗਾਨੇ ਜ਼ਿਲ੍ਹੇ ਦੇ ਵਿੱਚ ਜਾ ਕੇ ਉੱਥੇ ਦੀ ਲੋਕਲ ਪੁਲਿਸ ਦੀ ਮਦਦ ਲੈ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਲਿਆ ਕੇ ਅੱਜ ਅਸੀਂ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਇਹਨਾਂ ਦੀ ਅੱਗੇ ਮਜ਼ੀਦ ਪੁੱਛਗਿੱਛ ਕਰਾਂਗੇ।
ਸਰ, ਇੱਕੋ ਨਾਮ ਦੀਆਂ ਦੋ ਲੇਡੀ ਸੀ, ਇਹ ਕਨਫਿਊਜ਼ਨ ਵੀ ਜਿਹੜੀ ਲੋਕਾਂ ਦੇ ਦੂਰ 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 ਕਰ
ਇਹ ਕਨਫਿਊਜ਼ਨ ਦੇਖੋ, ਇੱਕੋ ਨਾਂ ਦੀਆਂ ਦੋ ਲੇਡੀ ਨੇ। ਇੱਕ ਲੇਡੀ ਜਿਹੜੀ ਆ ਉਹ ਉਹਦੇ ਪੇਕੇ ਜਿੱਥੇ ਹੈਗੇ ਆ ਲੁਹਾਰੇ ਹੈਗੇ ਆ, ਜਿਹੜੀ ਬਖਤਗੜ੍ਹ ਪਿੰਡ 'ਚ ਵਿਆਹੀ ਹੈ, ਉਹਦਾ ਨਾਮ ਵੀਰਪਾਲ ਕੌਰ ਜਿਹੜੀ ਦੋਸ਼ੀ ਹੈ। ਤੇ ਦੂਸਰੀ ਜਿਹੜੀ ਲੇਡੀ ਵੀਰਪਾਲ ਕੌਰ ਆ, ਉਹਦੇ ਪੇਕੇ ਕੋਟਕਪੂਰੇ ਕੋਲੇ ਆ, ਉਹ ਇਸ ਪਿੰਡ ਦੀ ਨੂੰਹ ਆ, ਲੁਹਾਰੇ ਉਹ ਮੈਰਿਡ ਹੈ। ਇਹ ਬੱਚੇ ਦੀ ਮਾਂ, ਉਹਦਾ ਨਾਮ ਵੀ ਵੀਰਪਾਲ ਕੌਰ, ਉਹ ਸਾਡੀ ਮਦਈ ਮੁਕੱਦਮਾ।
ਸਰ, ਪੋਸਟਮਾਰਟਮ ਦੀ ਐਗਜ਼ੈਕਟ ਰਿਪੋਰਟ ਕੀ ਹੈ ਜੀ? ਕਿਸ ਕਾਰਨ ਜਿਹੜੀ ਡੈਥ ਹੋਈ ਹੈ?
ਪੋਸਟਮਾਰਟਮ ਦੇ ਵਿੱਚ ਜਿਹੜਾ ਉਹ ਬੜਾ ਕਲੀਅਰ ਹੈ ਵੀ ਇਹਦੇ ਪੇਟ ਦੇ ਵਿੱਚ ਸੱਟਾਂ ਲੱਗਣ ਕਰਕੇ ਇਹਦੇ ਜਿਹੜੇ ਵਾਈਟਲ ਪਾਰਟ ਸੀ, ਲੰਗਸ ਵਗੈਰਾ, ਉਹ ਡੈਮੇਜ ਹੋ ਗਏ, ਉਹਦਾ ਕਰਕੇ ਜਿਹੜਾ ਇਹਦੀ ਉਹ ਡੈਥ ਹੋਈ।
ਸਰ ਜੀ, ਇਸ ਕੇਸ ਨੂੰ ਲੈ ਕੇ ਲੋਕਾਂ ਪ੍ਰਤੀ ਬਹੁਤ ਗੁੱਸਾ ਪਾਇਆ ਗਿਆ ਸੀ ਕਿ ਸੁਖਮਨ ਸਿੰਘ ਦੇ ਕਾਤਲ ਨੂੰ ਲੈ ਕੇ ਲੋਕਾਂ ਵਿੱਚ ਵੀ ਇਹ ਬਹੁਤ ਗੁੱਸਾ ਪਾਇਆ ਗਿਆ ਸੀ ਪੁਲਿਸ ਪ੍ਰਤੀ, ਤੇ ਕੀ ਪੁਲਿਸ ਪਾਰਟੀ ਨੇ ਇੰਨੇ ਟਾਈਮ ਬਾਅਦ ਪੜਚੋਲ ਕੀਤੀ ਤੇ ਕੀ ਕਹਿਣਾ ਚਾਹੁੰਦੇ ਸਰ?
ਦੇਖੋ, ਜੋ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ, ਇਹਦੇ ਬਾਰੇ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਵੀ ਲੁਹਾਰੇ ਪਿੰਡ ਦੀ ਇਹ ਲੇਡੀ ਵੀਰਪਾਲ ਕੌਰ ਸੀਗੀ, ਜਿਹਦੀ ਡੈਥ ਹੋਈ ਹੈ, ਉਹ ਸਾਡੀ ਮਦਈ ਹੈ। ਪਹਿਲਾਂ ਸਾਨੂੰ ਮਦਈ ਲੱਭਣ ਦੇ ਵਿੱਚ ਹੀ ਬੜੀ ਮੁਸ਼ਕਲ ਆਈ। ਲੁਹਾਰੇ ਪਿੰਡ ਦੇ ਇਹਨਾਂ ਦੇ ਵਾਰਸਾਂ ਨੂੰ ਨਹੀਂ ਸੀ ਪਤਾ ਵੀ ਸਾਡੀ ਲੜਕੀ ਕਿੱਥੇ ਹੈ। ਉਹਨੂੰ ਲੱਭਣ ਵਾਸਤੇ ਅਸੀਂ ਪੂਰੀ ਐਨਰਜੀ ਲਾ ਕੇ ਉਹਨੂੰ ਟਰੇਸ ਕੀਤਾ। ਉਹਨੂੰ ਟਰੇਸ ਕਰਨ ਤੋਂ ਬਾਅਦ ਅਸੀਂ ਉਹਦਾ ਬਿਆਨ ਲਿਖ ਕੇ ਅਸੀਂ ਕਾਰਵਾਈ ਕੀਤੀ। ਉਸ ਤੋਂ ਬਾਅਦ ਜਿਹੜੀ ਲੋਕਾਂ ਦੇ ਗੁੱਸੇ ਦੀ ਗੱਲ ਹੈ, ਇੱਕ ਮਿੰਟ ਲਈ ਵੀ ਪੁਲਿਸ ਨੇ ਕੋਈ ਢਿੱਲ ਨਹੀਂ ਕੀਤੀ। ਕਤਲ ਦਾ ਪਰਚਾ ਦਰਜ ਕਰਕੇ ਦੋਸ਼ੀਆਂ ਦੀ ਤਲਾਸ਼ ਕੀਤੀ। ਉਹ ਜਿਹੜੇ ਦੋਸ਼ੀ ਨੇ, ਦੋਸ਼ੀ ਆਪਦੀ ਗ੍ਰਿਫਤਾਰੀ ਤੋਂ ਬਚਣ ਲਈ ਜਿਹੜਾ ਦੂਸਰੀਆਂ ਸਟੇਟਾਂ ਦੇ ਵਿੱਚ ਚਲੇ ਗਏ।
ਇਹਨਾਂ ਨਾਲ ਅਸੀਂ ਗੱਲ ਕੀਤੀ ਸੀ, ਪਰ ਬਹੁਤ ਪਰਿਵਾਰ ਵਾਲੇ ਬੰਦਿਆਂ ਨੂੰ ਜਦੋਂ ਕਿਸੇ ਦੇ ਬੱਚੇ ਦੀ ਡੈਥ ਹੋ ਜਾਂਦੀ, ਉਹਨੂੰ ਸੁੱਝਦਾ ਨਹੀਂ ਹੁੰਦਾ ਕੋਈ। ਜਿਹੜੇ ਉੱਪਰਲੇ ਬੰਦੇ ਨੇ ਕੁਝ ਆਪਣੀਆਂ ਚੌਧਰਾਂ ਚਮਕਾਉਣ ਵਾਸਤੇ ਇਹੋ ਜਿਹੇ ਕੰਮ ਕਰਦੇ ਨੇ, ਜਿਹੜੇ ਕਿ ਕਿਸੇ ਦੀ ਲਾਸ਼ ਤੇ ਸਿਆਸਤ ਨਹੀਂ ਕਰਨੀ ਚਾਹੀਦੀ, ਇਹ ਮਾੜੀ ਗੱਲ ਹੈ। ਪਰ ਚਲੋ ਉਹਨਾਂ ਲੋਕਾਂ ਦਾ ਹਰ ਇੱਕ ਦਾ ਆਪਣਾ ਆਪਣਾ ਲਾਈਫ ਸਟਾਈਲ ਹੁੰਦਾ, ਸਾਨੂੰ ਉਹਦੇ ਨਾਲ ਕੋਈ ਨਹੀਂ ਹੈ। ਅਸੀਂ ਸਾਡੀ ਆਪਦੀ ਡਿਊਟੀ ਕੀਤੀ ਹੈ। ਅਸੀਂ ਉਹ ਲਾਸ਼ ਦੇ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਲੱਭਣਾ ਸੀ। ਅਸੀਂ ਹਰ ਢੰਗ ਨਾਲ, ਵਿਗਿਆਨਕ ਢੰਗਾਂ ਨਾਲ, ਟੈਕਨੀਕਲ ਵੇ ਨਾਲ ਅਸੀਂ ਦੇਖ ਕੇ ਉਹਨਾਂ ਨੂੰ ਅਸੀਂ ਟਰੇਸ ਕੀਤਾ ਤੇ ਅਸੀਂ ਹੁਣ ਵੀ ਆਪਦੀ ਡਿਊਟੀ ਕਰ ਰਹੇ ਹਾਂ। ਅਸੀਂ ਆਪਦੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਜਿਹੜਾ ਸਜ਼ਾਵਾਂ ਦਿਵਾਵਾਂਗੇ। ਜਿਹੜੇ ਇਹੋ ਜਿਹੇ ਕੰਮ ਕਰਨ ਵਾਲੇ ਤਾਂ ਉਹਨਾਂ ਨੇ ਪਾਸੇ ਹਟ ਜਾਣਾ ਹੁੰਦਾ। ਮਤਲਬ ਜੇ ਕਿਸੇ ਨੇ ਦਰਦ 'ਚ ਆਉਣਾ ਹੈ ਤਾਂ ਉਹਨੂੰ ਆਪਣੇ ਦੋਖੀ ਸਮਝ ਕੇ ਆਉਣਾ ਚਾਹੀਦਾ, ਨਾ ਕਿ ਉਹ ਕਦੇ ਪੁਲਿਸ ਦੇ ਕੰਮ ਨੂੰ ਰੁਕਾਵਟ ਬਣਨਾ ਚਾਹੀਦਾ। ਮੈਨੂੰ ਇਹ ਉਮੀਦ ਹੈ ਵੀ ਜੇ ਕਿਤੇ ਧਰਨੇ ਵਗੈਰਾ ਨਾ ਲੱਗਦੇ ਤੇ ਅਸੀਂ ਇੱਕ ਅੱਧਾ ਦਿਨ ਪਹਿਲਾਂ ਇਹਨਾਂ ਨੂੰ ਦੋਸ਼ੀਆਂ ਨੂੰ ਫੜ ਲੈਣਾ ਸੀ, ਕਿਉਂਕਿ ਸਾਡੀ ਪੁਲਿਸ ਪਾਰਟੀਆਂ ਭੇਜਣ 'ਚ ਅਸੀਂ ਥੋੜ੍ਹਾ ਜਿਹਾ ਸਾਨੂੰ ਸਮੱਸਿਆ ਆਈ।
ਜਿਵੇਂ ਦੇਖਿਆ ਸੀਗਾ ਜੀ ਤੁਸੀਂ ਸਰ ਜੀ, ਲੋਕਾਂ ਨੇ ਕਈਆਂ ਥਾਂ ਤੇ ਆਖਿਆ ਵੀ ਡਿਪਟੀ ਸਵੇਰ 6 ਵਜੇ, ਕਤਲ ਵਾਲੇ ਦਿਨ ਸਵੇਰ 6 ਵਜੇ ਉੱਥੇ ਪਹੁੰਚ ਗਏ ਸੀ, ਫਿਰ ਜਾ ਕੇ ਮੰਡੇਰ ਕਲਾਂ ਤੋਂ ਉਹਨਾਂ ਦੀ ਜੋ ਬੱਚੇ ਦੀ ਮਾਂ ਸੀ ਉਹਨੂੰ ਵੀ ਟਰੇਸ ਕਰਕੇ ਲੈ ਗਏ।
ਬਿਲਕੁਲ, ਮੈਂ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਦੇ ਪਰਿਵਾਰ ਚੋਂ ਕਿਸੇ ਨੂੰ ਵੀ ਆਪਣੀ ਧੀ ਬਾਰੇ ਨਹੀਂ ਸੀ ਪਤਾ ਵੀ ਉਹ ਕਿੱਥੇ ਆ। ਅਸੀਂ ਉਹ ਅੱਗੇ ਇੱਥੋਂ ਜਾ ਕੇ, ਮੈਂ ਤੇ ਐਸਐਚਓ ਨਿਹਾਲ ਸਿੰਘ ਵਾਲਾ ਅਮਰਜੀਤ ਸਿੰਘ, ਅਸੀਂ ਦੋਨੇ ਜਾ ਕੇ ਇਹਨਾਂ ਦੇ ਪਿੰਡ ਆਏ, ਇੱਥੋਂ ਪਿੰਡਾਂ ਦੇ ਬੰਦੇ ਲਏ, ਫਿਰ ਅਸੀਂ ਨਾਲ ਜਾ ਕੇ ਬਖਤਗੜ੍ਹ ਗਏ, ਬਖਤਗੜ੍ਹ ਦੇ ਲੋਕ ਇਕੱਠੇ ਕੀਤੇ, ਉੱਥੋਂ ਫਿਰ ਅੱਗੇ ਇਸ ਲੜਕੀ ਦਾ ਪਤਾ ਕੀਤਾ, ਫਿਰ ਉੱਥੋਂ ਜਾ ਕੇ ਗੱਡੀ ਭੇਜ ਕੇ ਉਹਨੂੰ ਬੁਲਾਇਆ।
ਸਰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਕੋਈ ਵੀ ਜਦੋਂ ਸੰਵੇਦਨਸ਼ੀਲ ਮੁੱਦਾ ਹੁੰਦਾ ਤਾਂ ਪਬਲਿਕ ਚਾਹੁੰਦੀ ਹੈ ਕਿ ਜਲਦੀ ਤੋਂ ਜਲਦੀ ਉਹਦਾ ਸੋਲੂਸ਼ਨ ਹੋਵੇ।
ਪਬਲਿਕ ਨੂੰ ਚਾਹੀਦਾ ਵੀ ਪੁਲਿਸ ਦੀ ਜਿਹੜੀ ਉਹ ਮਦਦ ਕਰੇ, ਸਹਿਣਸ਼ੀਲਤਾ ਤੋਂ ਕੰਮ ਲਵੇ। ਜੇਕਰ ਕਿਤੇ ਕੁਤਾਹੀ ਹੁੰਦੀ ਤਾਂ ਅਸੀਂ ਬੈਠੇ ਹਾਂ, ਮੇਥੋਂ ਸੀਨੀਅਰ ਅਫਸਰ ਬੈਠੇ ਆ, ਉਹਨਾਂ ਨੂੰ ਜਾ ਕੇ ਮਿਲ ਕੇ ਗੱਲ ਕਰ ਲੈਣੀ ਚਾਹੀਦੀ ਹੈ। ਮਤਲਬ ਮੇਰਾ ਇਹ ਰਸਤਾ ਠੀਕ ਨਹੀਂ ਹੈਗਾ ਵੀ ਜਦੋਂ
ਜਿਸ ਢੰਗ ਦੇ ਨਾਲ ਸਰ, ਘਟਨਾ ਤੋਂ ਤੁਰੰਤ ਬਾਅਦ ਇਹ ਧਰਨਾ ਲਾ ਦਿੱਤਾ ਜਾਂਦਾ ਜੀ, ਮਤਲਬ ਉਹ ਪਹਿਲਾਂ ਪੁਲਿਸ ਦੀ ਜਿਹੜੀ ਕਾਰਵਾਈ ਨੂੰ ਦੇਖਣ ਤੋਂ ਪਹਿਲਾਂ ਹੀ ਜਾਣੀ ਐਕਸ਼ਨ ਲੈ ਲਿਆ ਜਾਂਦਾ।
ਮੇਰਾ ਖਿਆਲ ਹੈ ਬਹੁਤ ਘੱਟ ਹੈ। ਮੈਂ ਜਦੋਂ ਦਾ ਇੱਥੇ ਆਇਆ ਕਦੀ ਇਸ ਤਰ੍ਹਾਂ ਦੀ ਨੌਬਤ ਨਹੀਂ ਆਈ।